ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਇਰਫਾਨ ਚੰਦ। ਖਾਲਸਾ ਏਡ ਦੀ ਟੀਮ ਕੰਮ ਕਰ ਰਹੀ ਹੈ ਜੀ। ਖਾਲਸਾ ਏਡ ਦੀ ਟੀਮ। ਪਾਣੀ ਦਾ, ਰਾਤੀਂ ਇੱਥੇ ਕਮਰਾ ਲਿਆ ਸੀ, ਪਾਣੀ ਉੱਥੇ ਆ ਗਿਆ ਸੀ ਤੇ ਸਾਡੀ ਦੌੜ ਲੱਗ ਗਈ ਸੀ। ਸਾਰਾ ਸਮਾਨ ਗੱਡੀਆਂ 'ਚ ਲੱਦ ਕੇ ਤੇ ਇੱਥੇ ਆ ਗਏ। ਤੇ ਖਾਲਸਾ ਏਡ ਦੀ ਟੀਮ ਰਾਤੀਂ ਵੀ ਕੋਈ ਨਹੀਂ ਸੁੱਤੀ, ਸਾਰੀ ਰਾਤ ਹੀ ਕੰਮ ਕਰਦੀ ਰਹੀ ਹੈ, ਨੱਸੋ ਭੱਜੀ ਰਹੀ ਹੈ। ਹਜੇ ਵੀ ਵੇਖ ਲਓ ਕਿ ਲੱਗੀ ਦੀ ਹੈ ਕੰਮ ਤੇ। ਜਿਹੜਾ ਸਮਾਨ ਹੈ ਸਾਰੇ ਲਾਹ ਲੁਹਾ ਕੇ, ਸਾਰਾ ਹੀ ਸਮਾਨ ਲਾਹ ਲੂਹ ਕੇ ਰੱਖਿਆ। ਖਾਲਸਾ ਏਡ ਦੀ ਟੀਮ ਹਜੇ ਵੀ ਲੱਗੀ ਦੀ ਹੈ। ਤੇ ਪਾਣੀ ਉਹਨਾਂ ਕਿਹਾ ਵੀ ਆਹ ਕਮਰਿਆਂ 'ਚ ਦਬਾ ਦਬ ਸਮਾਨ ਕੱਢ ਲਓ, ਪਾਣੀ ਆਉਣ ਵਾਲਾ। ਪਾਣੀ ਦਾ ਪਤਾ ਕੋਈ ਨਹੀਂ ਵੀ ਕਿਹੜਾ ਟਾਈਮ ਹੋਏ ਤੇ ਆ ਜਾਏ। ਤੇ ਜਿਹੜਾ ਮਾਲ ਹੈ ਨਾ, ਖਾਲਸਾ ਏਡ ਦੀ ਟੀਮ ਨੂੰ ਦਬਾ ਦਬ ਕੱਢ ਲਓ। ਉਹਨਾਂ ਸਾਰੀਆਂ ਗੱਡੀਆਂ ਭਰੀਆਂ, ਭੱਜ ਭੱਜ ਕੇ ਇੱਥੇ ਲਿਆਂਦੀਆਂ। ਕੁਝ ਗੱਡੀਆਂ ਰਾਤੀਂ ਰਹਿ ਗਈਆਂ ਹਨ, ਲੱਥੀਆਂ ਹੀ ਨਹੀਂ ਸਨ। ਤੇ ਖਾਲਸਾ ਏਡ ਦੀ ਟੀਮ ਜਿਹੜੀ ਹੈ ਸਾਰੀ ਇੱਥੇ ਲੱਗੀ ਰਹੀ ਹੈ ਤੇ ਕੰਮ ਕਰਦੀ ਰਹੀ ਹੈ।
ਸਾਰੀ ਰਾਤ ਸੁੱਤੇ ਰਹੇ ਆਂ, ਪਰ ਸੁੱਤੇ ਤੇ ਰਹੇ ਆਂ।
ਇਹ ਪੰਪ ਤੇ ਹੀ ਆਏ ਦੇ ਹਨ, ਉਧਰ ਜਿੱਧਰ ਪਾਣੀ ਦੀ ਗੱਲ ਸੀ, ਉਧਰੋਂ ਨੱਸ ਭੱਜ ਆਏ ਸਾਰੇ। ਤੇ ਪੰਪ ਤੇ ਰਾਤ ਸੁੱਤੇ ਰਹੇ ਆ।
ਸੜਕ ਤੇ ਸੁੱਤੇ ਰਹੇ ਆਂ ਜੀ। ਸਾਡੇ ਤੇ ਵੀਲੌਗ ਚ ਭਾਵੇਂ ਸੱਚੀ ਗੱਲ ਹੁੰਦੀ ਤੇ ਝੂਠ ਹੁੰਦੀ ਹੈ।
ਖਾਲਸਾ ਏਡ ਦੀ ਟੀਮ ਸਾਰੀ ਰਾਤ ਹੀ ਤੁਰੀ ਰਹੀ ਹੈ, ਸੁੱਤੀ ਨਹੀਂ ਹੈ, ਹਜੇ ਵੀ ਕੰਮ ਕਰ ਰਹੀ ਹੈ। ਖਾਲਸਾ ਏਡ ਸਾਰਾ ਸਮਾਨ। ਖਾਲਸਾ ਏਡ ਦੀ ਟੀਮ ਸਾਰੀ ਰਾਤ ਹੀ ਦੌੜ ਲੱਗੀ ਰਹੀ ਹੈ। ਅਜੇ ਤੱਕ ਮੁੰਡੇ ਕੰਮ ਤੇ ਲੱਗੇ ਪਏ ਨੇ, ਕੰਮ ਕਰਦੇ ਪਏ ਨੇ ਜੀ ਖਾਲਸਾ ਏਡ ਦੀ ਟੀਮ। ਮੈਂ ਵੀ ਅੱਗੇ ਲੱਗਾ ਤਾਂ ਮੈਂ ਇੱਧਰ ਆ ਗਿਆ ਥੋੜ੍ਹੀ ਵੀਡੀਓ ਬਣਾਉਣ। ਹੁਣ ਫੇਰ ਪਾਣੀ ਦਾ ਸੁਭਾਅ ਵੇਹਨੇ ਆਂ, ਲੰਗਰ ਪਕਾਨੇ ਆਂ, ਫੇਰ ਸ਼ੁਰੂ ਕਰਨੇ ਆਂ।
ਉਧਰ ਪਾਣੀ ਆਇਆ ਨਹੀਂ? ਮੈਂ ਪਹਿਲੇ ਹੀ ਕਿਹਾ ਸੀ ਮੈਂ।
ਆ ਫੜ।
ਬਾਕੀ ਆ ਪਿਆ ਰਹਿਣ ਦਿਓ, ਆਹ ਲਾਈਆਂ ਨੇ ਵੀ ਸ਼ਾਇਦ ਸਾਨੂੰ ਜ਼ਰੂਰਤ ਆ, ਅਸੀਂ ਖਾਣਾ ਬਣਾ ਲੈਂਦੇ
ਭਾਈ, ਅੰਦਰ ਪਾਣੀ ਦਾ ਰੇਲਾ ਆ ਗਿਆ ਜੀ।
ਹੈਂ? ਤੇ ਪਹਿਲੇ ਗੱਲ ਕੀਤੀ ਸੀ, ਉਹ ਮੰਨਦੇ ਨਹੀਂ ਪਏ ਮੇਰੀ ਗੱਲ।
ਪਾਣੀ ਦਾ ਰੇਲਾ ਉਹਨਾਂ ਨੂੰ ਆ ਗਿਆ।
ਯਾਰ, ਉੱਤੋਂ ਫੜ ਕੇ ਥੱਲੇ ਰੱਖ ਲਓ। ਕੋਟੀਆਂ ਅੱਧੀਆਂ ਫੜ ਕੇ ਥੱਲੇ ਰੱਖ ਲਓ ਨਾ।
ਖਾਲਸਾ ਏਡ ਦੀ ਟੀਮ। ਮੈਂ ਤੁਹਾਡਾ ਆਪਣਾ ਖਾਲਸਾ ਏਡ ਦੀ ਟੀਮ ਦਾ ਬੰਦਾ। ਤੇ ਬੜੀ ਦੌੜ ਲੱਗੀ ਦੀ ਹੈ ਸਾਡੀ, ਅਜੇ ਵੀ ਦੌੜ ਲੱਗੀ ਦੀ, ਅਸੀਂ ਅਜੇ ਵੀ ਸਮਾਨ ਜਿਹੜਾ ਕਿ ਲਾਹਨੇ ਪਏ ਆਂ ਸਮਾਨ ਹਜੇ ਤੱਕ। ਸਾਡੀ ਬੜੀ ਦੌੜ ਲੱਗੀ ਦੀ, ਖਾਲਸਾ ਏਡ ਦੀ ਟੀਮ ਸਾਰੀ ਲੱਗੀ ਦੀ ਹੈ ਅਜੇ ਤੱਕ।
ਉਹ ਸੀ ਨਾ ਬੋਲੇ ਫਿਰ।
ਬੋਤਲਾਂ ਲਾਈਆਂ ਥੱਲੇ ਡਿੱਗ ਪਿਆ ਨਾ। ਖਾਲਸਾ ਏਡ ਦੀ ਟੀਮ ਗੱਡੀਆਂ ਗੁੱਡੀਆਂ ਲੈ ਕੇ ਰਾਤੀਂ ਸਾਰੀ ਰਾਤ ਭੱਜੀ ਰਹੀ ਹੈ, ਸੁੱਤੇ ਨਹੀਂ ਅਸੀਂ, ਬੜੇ ਤੰਗ ਰਹੇ ਹਾਂ। ਮੈਂ ਤੁਹਾਡਾ ਆਪਣਾ ਅਰਫਾਨ ਚੰਦ। ਪਾਣੀ ਦਾ ਬਹੁਤ ਜ਼ੋਰ ਆ ਉੱਧਰ, ਪਾਣੀ ਵਾਲੀ ਸਾਈਡ ਤੇ ਨਹੀਂ, ਅਸੀਂ ਨੱਸ ਕੇ ਉਰਲੇ ਪਾਸੇ ਆ ਗਏ ਤੇ। ਤੇ ਖਾਲਸਾ ਏਡ ਦੀ ਟੀਮ ਸਾਰੀ ਆਪਣੇ ਕੰਮ ਲੱਗੀ ਆ, ਰਾਤੀਂ ਨੱਸਾ ਭੱਜੀ ਰਹੀ ਆ ਸਾਰੀ। ਅਜੇ ਵੀ ਮੁੰਡੇ ਪਾਣੀ ਸ਼ਾਣੀ ਲਾਉਂਦੇ ਪਏ ਕਰ ਰਹੇ। ਗੱਡੀ ਅਜੇ ਵਿਹਲੀ ਲੱਗਿਆ ਕਰਨ। ਸਾਰੀ ਰਾਤ ਹੀ ਭੱਜੇ ਨੱਸੇ ਰਹੇ ਆ ਖਾਲਸਾ ਏਡ ਦੀ ਟੀਮ। 5-5 ਮਿੰਟਾਂ ਦੀ ਮੈਂ ਬਣਾਨਾ ਪਿਆ ਤੇ ਉਹਦੇ ਬਾਵਜੂਦ 10 ਮਿੰਟਾਂ ਦੀ ਮੈਂ ਨਹੀਂ ਬਣਾ ਰਿਹਾ, ਥੋੜ੍ਹੀ ਬਣਾ ਰਿਹਾ। ਮੈਂ ਤੁਹਾਡਾ ਆਪਣਾ ਅਰਫਾਨ ਚੰਦ, Jagwinder Singh ਸਾਡਾ ਵਲੌਗ। ਤੇ ਖਾਲਸਾ ਏਡ ਦੀ ਜਿਹੜੀ ਟੀਮ ਹੈ ਨਾ ਜੀ, ਬਹੁਤ ਮਿਹਨਤ ਕਰ ਰਹੀ ਹੈ, ਨੱਸੀ ਭੱਜੀ ਦੀ ਹੈ ਖਾਲਸਾ ਏਡ ਦੀ ਟੀਮ। ਰਾਤੀਂ ਸੁੱਤੇ ਨਹੀਂ, ਪਾਣੀ ਆ ਜਾਣਾ, ਉਹ ਕਮਰੇ ਕੁਮਰੇ ਕਿਰਾਏ ਤੇ ਲਏ ਤੇ ਛੱਡ ਕੇ ਨੱਸ ਕੇ, ਤੇ ਉੱਚਾ ਜਿਹਾ ਪੰਪ ਹੈ ਇੱਕ ਸ਼ਹਿਰ ਦੇ ਲਾਗੇ, ਅਸੀਂ ਉੱਥੇ ਨੱਸ ਆਏ ਸਾਰੀ, ਸਾਰੀ ਟੀਮ ਅਸੀਂ ਉੱਥੇ ਆ ਗਏ ਖਾਲਸਾ ਏਡ ਤੇ। ਤੇ ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਜੇ ਵੀਡੀਓ ਅੱਛੀ ਲੱਗੇ, ਸ਼ੇਅਰ ਲਾਈਕ ਸਾਨੂੰ ਜ਼ਰੂਰ ਕਰਿਓ ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਫਿਰ ਅਗਲੀ ਵੀਡੀਓ ਨਾਲ ਤੁਹਾਨੂੰ ਮਿਲਾਂਗੇ। ਸਾਡਾ Jagwinder Singh vlog, ਸ਼ੇਅਰ ਲਾਈਕ ਜਿਹੜਾ ਨਾ ਸਾਨੂੰ ਕਰੀ ਰੱਖਿਓ, ਉਹ ਨਹੀਂ ਭੁੱਲਣਾ। ਸ਼ੇਅਰ ਲਾਈਕ ਸਾਨੂੰ ਕਰੀ ਰੱਖਿਓ, ਉਹ ਨਾ ਭੁੱਲਿਓ। ਮੈਂ ਤੁਹਾਡਾ ਆਪਣਾ ਅਰਫਾਨ ਚੰਦ। ਖਾਲਸਾ ਏਡ ਦੀ ਟੀਮ।